ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਬਾਹਰ ਵਾਕ ਕਰਨ ਆਇਆ ਸੀ ਤੇ ਮੌਸਮ ਵਧੀਆ, ਮੀਂਹ ਪੈ ਕੇ ਹਟਿਆ, ਠੰਡਾ ਮੌਸਮ ਹੋਇਆ ਪਿਆ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਬਾਹਰ ਜਾ ਕੇ। ਤੇ ਵੀਡੀਓ ਸ਼ੁਰੂ ਕਰਦੇ ਹਾਂ without wasting any time. Channel ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਹੜੀ ਇਹੋ ਜਿਹੀ ਹਰਕਤ ਹੈ ਜਿਹਦੇ ਕਰਕੇ ਤੁਸੀਂ ਕੈਨੇਡਾ ਦੇ ਵਿੱਚ ਡਿਪੋਰਟ ਹੋ ਸਕਦੇ ਹੋ, ਈਵਨ ਦੋ ਤੁਹਾਡੇ ਕੋਲ ਲੀਗਲ ਸਟੇਟਸ ਹੋਵੇ, study permit, work permit, visitor visa, ਤੁਸੀਂ ਤਾਂ ਵੀ ਇੱਥੋਂ ਡਿਪੋਰਟ ਕੀਤੇ ਜਾ ਸਕਦੇ ਹੋ। ਕਿਹੜੀ ਇਹੋ ਜਿਹੀ ਹਰਕਤ ਹੈ, ਉਸ ਬਾਰੇ ਆਪਾਂ ਗੱਲ ਕਰਾਂਗੇ। ਇਕੱਲੇ ਡਿਪੋਰਟ ਨਹੀਂ, ਹੋਰ ਵੀ ਸੀਰੀਅਸ ਕਨਸੀਕੁਐਂਸਸ ਹੋ ਸਕਦੇ ਆ, ਠੀਕ ਹੈ। ਹੋ ਸਕਦਾ ਤੁਹਾਨੂੰ ਡਿਪੋਰਟ ਨਾ ਕੀਤਾ ਜਾਵੇ, ਹੋ ਸਕਦਾ ਤੁਹਾਨੂੰ ਜਸਟ ਤੁਹਾਡਾ ਵਹੀਕਲ ਇੰਪਾਊਂਡ ਕਰਤਾ ਜਾਵੇ, ਤੁਹਾਨੂੰ ਟਿਕਟ ਵੱਡੀ ਮਿਲੇ, ਹੈ ਨਾ, ਤੇ ਹੋਰ ਵੀ ਬਹੁਤ ਚੀਜ਼ਾਂ ਹੋ ਸਕਦੀਆਂ ਆ। ਤੇ ਕਿਹੜੀ ਇਹੋ ਜਿਹੀ ਚੀਜ਼ ਆ, ਇਸ ਬਾਰੇ ਆਪਾਂ ਗੱਲ ਕਰਦੇ ਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੈਂ ਰੀਲ ਦੇਖੀ ਸੀ, ਇੱਕ ਮੁੰਡਾ ਫਲੈਕਸ ਕਰ ਰਿਹਾ ਸੀ ਇਸ ਚੀਜ਼ ਨੂੰ ਲੈ ਕੇ। ਉਹਨੇ ਪਾਈ ਸੀਗੀ, ਰੀਲ ਪਾਈ ਸੀ, ਬੜੀ ਚੱਲ ਰਹੀ ਸੀ, ਲੋਕਾਂ ਨੇ ਲਾਈਕ ਤੇ ਸ਼ੇਅਰ ਕਰੀ ਸੀ, ਤਾਂ ਕੋਈ ਲੋਕੀ ਉਹਨੂੰ ਐਪਰੀਸ਼ੀਏਟ ਵੀ ਕਰ ਰਹੇ ਸੀ, ਉਹ ਵੀ ਉਹਦੇ ਵਰਗੇ ਮੂਰਖ ਸੀ, ਹੈ ਨਾ। ਤੇ ਮੈਂ ਕਿਹਾ ਇਹਦੇ ਉੱਤੇ ਬੋਲਣਾ ਜ਼ਰੂਰੀ ਤਾਂ ਕਿ ਲੋਕਾਂ ਨੂੰ ਸਮਝ ਲੱਗ ਸਕੇ ਵੀ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਤੇ ਕੋਈ ਤਾਂ ਹੋਣਾ ਚਾਹੀਦਾ ਜਿਹੜਾ ਕਾਲ ਆਊਟ ਕਰੇ ਇਸ ਚੀਜ਼ ਨੂੰ। ਗੱਲ ਕਰਦੇ ਹਾਂ DUI ਦੀ, ਡਰਾਈਵਿੰਗ ਅੰਡਰ ਇਨਫਲੂਐਂਸ। ਹੁਣ ਡਰਾਈਵਿੰਗ ਅੰਡਰ ਇਨਫਲੂਐਂਸ ਕੀ ਹੁੰਦਾ ਆ? ਜਦੋਂ ਤੁਸੀਂ ਕਿਸੇ ਚੀਜ਼ ਦੇ ਇਨਫਲੂਐਂਸ ਦੇ ਅੰਡਰ ਡਰਾਈਵ ਕਰ ਰਹੇ ਹੋ, ਗੱਡੀ ਚਲਾ ਰਹੇ ਹੋ, ਲੈਟਸ ਸੇ ਬੀਅਰ, ਐਲਕੋਹਲ, ਕੁਝ ਵੀ ਪੀ ਕੇ, ਤੁਸੀਂ ਕੋਈ ਨਸ਼ਾ ਕਰਕੇ ਗੱਡੀ ਚਲਾ ਰਹੇ ਹੋ, ਉਹਨੂੰ ਕਹਿੰਦੇ ਆ ਡਰਾਈਵਿੰਗ ਅੰਡਰ ਇਨਫਲੂਐਂਸ। ਇਹਦੇ ਕਨਸੀਕੁਐਂਸ ਨਾਰਥ ਅਮਰੀਕਾ 'ਚ ਬਹੁਤ ਸੀਰੀਅਸ ਹੁੰਦੇ ਨੇ। ਤੇ ਜੇਕਰ ਤੁਸੀਂ ਹਜੇ ਕੱਚੇ ਹੋ, ਠੀਕ ਹੈ, ਵੀ ਜੇ ਤੁਸੀਂ ਹਜੇ ਸਿਟੀਜ਼ਨ ਨਹੀਂ ਹੋ ਇੱਕ ਕੰਟਰੀ ਦੇ, ਤਾਂ ਉਹਦੇ ਹੋਰ ਵੀ ਵਰਸਟ ਤੁਹਾਡੇ ਤੇ ਹੋ ਸਕਦੇ ਆ। ਮੈਂ ਕੋਈ ਲਾਇਰ ਨਹੀਂ ਆ, ਆਪਣੀ ਨੌਲੇਜ ਦੇ ਹਿਸਾਬ ਨਾਲ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਆਪਣੀ ਜਿੰਨੀ ਕੁ ਵੀ ਮੈਨੂੰ ਨੌਲੇਜ ਆ, ਜਿੰਨਾ ਕੁ ਵੀ ਮੈਨੂੰ ਪਤਾ ਫੈਕਟਸ, ਉਹ ਸ਼ੇਅਰ ਕਰ ਰਿਹਾ ਵੀ ਇਹਦੇ ਕਨਸੀਕੁਐਂਸ ਬਹੁਤ ਸੀਰੀਅਸ ਹੋ ਸਕਦੇ ਆ ਜੇ ਤੁਸੀਂ ਡਰਾਈਵਿੰਗ ਅੰਡਰ ਇਨਫਲੂਐਂਸ ਕਰਦੇ ਫੜੇ। ਹੁਣ ਇੱਥੇ ਲੋਕਾਂ ਨੂੰ ਲੱਗਦਾ ਵੀ ਜਿੱਦਾਂ ਅਸੀਂ ਆਪਣੇ ਮੁਲਕ ਦੇ ਵਿੱਚ ਪੀ ਕੇ ਗੱਡੀ ਚਲਾ ਲਈ ਦੀ ਸੀ, ਵੀ ਕਿਹੜਾ ਫੜੇ ਜਾਣਾ ਆ, ਠੀਕ ਆ, ਵੀ ਉੱਦਾਂ ਇੱਥੇ ਵੀ ਕੁਛ ਨਹੀਂ ਕਿਸੇ ਨੂੰ ਪਤਾ ਲੱਗਣਾ। ਇੱਥੋਂ ਦਾ ਇੱਦਾਂ ਦਾ ਸਿਸਟਮ ਨਹੀਂ ਆ। ਚਲੋ ਉੱਥੇ ਤੁਸੀਂ ਫੜੇ ਵੀ ਜਾਓਗੇ, ਜੋ ਵੀ ਹੈ, ਤੁਸੀਂ ਕੁਝ ਵੀ ਕਹੋਗੇ, ਇੰਡੀਆ ਦੇ ਵਿੱਚ ਤੁਸੀਂ ਫੜੇ ਵੀ ਜਾਂਦੇ ਹੋ, ਕੁਝ ਵੀ ਕਰ ਕਰਾ ਕੇ ਤੁਸੀਂ ਬਚ ਜਾਓਗੇ, ਪਰ ਇੱਥੇ ਤੁਹਾਡੇ ਸੀਰੀਅਸ ਕਨਸੀਕੁਐਂਸਸ ਹੋ ਸਕਦੇ ਨੇ। ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ ਇੱਥੇ ਤੁਸੀਂ, ਠੀਕ ਆ, ਨਾ ਤੁਸੀਂ ਬੀਅਰ ਪੀ ਕੇ ਗੱਡੀ ਚਲਾਉਣੀ ਆ। ਮਾਮਿਆਂ ਨੇ ਤੁਹਾਨੂੰ ਫੜ ਲਿਆ, ਠੀਕ ਆ, ਤੁਹਾਡਾ ਕੈਨੇਡਾ ਦੇ ਵਿੱਚ ਲੀਗਲ ਸਟੇਟਸ ਖਰਾਬ ਹੋ ਜਾਊਗਾ। ਈਵਨ ਦੋ ਤੁਹਾਡੀ PR ਦੀ ਫਾਈਲ ਲੱਗੀ, ਉਹ ਵੀ ਰਿਵੋਕ ਹੋ ਸਕਦੀ ਹੈ। ਸਟਿਲ ਮੈਂ ਕੋਈ ਲਾਇਰ ਨਹੀਂ ਹੈਗਾ, ਬਟ ਠੀਕ ਹੈ, ਆਪਣੀ ਨੌਲੇਜ ਦੇ ਹਿਸਾਬ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਮੈਂ ਆਪਣਾ ਓਪੀਨੀਅਨ। ਮੰਨਣੀ ਨਾ ਮੰਨਣੀ ਉਹ ਤੁਹਾਡੇ ਤੇ ਆ। ਸੋ ਦੇਖੋ, ਪੀਣੀ ਨਾ ਪੀਣੀ ਤੁਹਾਡੇ ਤੇ ਆ, ਤੁਸੀਂ ਘਰ ਬਹਿ ਕੇ ਪੀਓ, ਜੋ ਕਰਨਾ ਕਰੋ। ਕਿਸੇ ਦੀ ਨਾ ਜਾਨ ਖਤਰੇ 'ਚ ਪਾਓ, ਨਾ ਆਪਣੀ ਜਾਨ ਖਤਰੇ 'ਚ ਪਾਓ। ਤੁਹਾਡੇ ਮਾਂ ਪਿਓ ਨੂੰ ਤੁਹਾਡੀ ਲੋੜ ਆ, ਠੀਕ ਹੈ। ਸੋ ਦੇਖੋ, ਗੱਡੀ ਚਲਾਓ, ਸੋਫੀ ਹੋ ਕੇ ਗੱਡੀ ਚਲਾਓ, ਪੀ ਕੇ ਗੱਡੀ ਨਾ ਚਲਾਓ, ਸਿੰਪਲ ਜਿਹੀ ਗੱਲ ਆ। ਉਹਨਾਂ ਤੁਸੀਂ ਆਪਣਾ ਲੀਗਲ ਸਟੇਟਸ ਖਤਮ ਕਰ ਲਓਗੇ ਕੈਨੇਡਾ ਦੇ ਵਿੱਚ, ਡਿਪੋਰਟ ਹੋ ਸਕਦੇ ਹੋ। ਈਵਨ ਦੋ PR ਦੀ ਫਾਈਲ ਲੱਗੀ ਆ ਨਾ ਜਿਹੜੀ, ਇੰਨੀ 4-5 ਸਾਲਾਂ ਦੀ ਤੁਹਾਡੀ ਸਟਰਗਲ ਆ, ਉਹ ਸਾਰੀ ਮਿੱਟੀ ਹੋ ਜਾਣੀ ਆ, ਉਹਦਾ ਕੀਤਾ ਕਰਾਇਆ ਸਭ ਜ਼ੀਰੋ ਹੋ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਸੋ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਆ। ਸੋ ਇਸ ਤੋਂ ਵਧੀਆ ਆ ਵੀ ਤੁਸੀਂ ਆਪਣਾ ਭਾਈ ਦੇਖ ਕੇ ਚਲਾਓ, ਕਿਉਂਕਿ ਜੇ ਇਹ ਚੀਜ਼ਾਂ ਨਾ ਬੰਦੇ ਨੂੰ ਉਦੋਂ ਸਮਝ ਲੱਗਦੀਆਂ ਜਦੋਂ ਹੋ ਜਾਂਦੀਆਂ ਆ। ਜੇ ਤੁਸੀਂ ਪੀਂਦੇ ਹੋ ਨਾ, ਇਹ ਚੀਜ਼ ਤੁਹਾਨੂੰ ਉਦੋਂ ਪਤਾ ਲੱਗਣੀ ਹੈ ਜੇ ਇਹ ਚੀਜ਼ ਤੁਹਾਡੇ ਨਾਲ ਹੋ ਗਈ। ਸੋ ਉਸ ਤੋਂ ਬੈਟਰ ਹੈ ਪਹਿਲਾਂ ਹੀ ਭਈ, ਤੁਹਾਡੇ ਯਾਰ ਦੋਸਤ ਵੀ ਇਦਾਂ ਦੇ ਹੈਗੇ ਆ ਜਿਹੜੇ ਕਹਿੰਦੇ ਵੀ ਕੋਈ ਨਹੀਂ, ਪਾਰਟੀ ਪੂਰਟੀ ਕਰਦੇ ਆ, ਪਾਰਟੀ ਕਰਕੇ ਉਸ ਤੋਂ ਬਾਅਦ ਪੀ ਕੇ ਉਹ ਡਰਾਈਵ ਕਰ ਰਿਹਾ। ਅਵੋਇਡ ਕਰੋ ਇਹੋ ਜਿਹੇ ਯਾਰਾਂ ਦੋਸਤਾਂ ਨੂੰ, ਠੀਕ ਹੈ। ਵੇਖੋ, ਮੈਂ ਪੀਣ ਦੇ ਹੱਕ 'ਚ ਕਦੀ ਵੀ ਨਹੀਂ ਹੈਗਾ, ਪਰ ਮੈਂ ਇੱਥੇ ਉਹ ਲੈਕਚਰ ਦੇਣ ਨਹੀਂ ਆਇਆ ਵੀ ਪੀਓ ਜਾਂ ਨਾ ਪੀਓ, ਉਹ ਮੇਰਾ ਕੰਮ ਨਹੀਂ ਹੈਗਾ। ਉਹ ਤੁਹਾਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਕੀ ਕਰਨਾ ਕੀ ਨਹੀਂ, ਤੁਹਾਡੇ ਤੇ ਆ। ਮੇਰਾ ਜੋ ਕੰਮ ਆ, ਮੇਰਾ ਕੰਮ ਇਹ ਆ ਆਪਣੇ ਓਪੀਨੀਅਨ ਸ਼ੇਅਰ ਕਰਨਾ ਜੋ ਚੀਜ਼ਾਂ ਹੁੰਦੀਆਂ, ਕਿਉਂਕਿ ਕਾਫੀ ਲੋਕੀ ਨੇ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਸੀ ਉਹਦੇ ਥੱਲੇ ਵਧੀਆ ਕਮੈਂਟ ਕਰ ਰਹੇ ਸੀ, ਉਹ ਬੰਦੇ ਨੂੰ ਐਪਰੀਸ਼ੀਏਟ ਕਰ ਰਹੇ ਸੀ। ਉਹ ਐਪਰੀਸ਼ੀਏਸ਼ਨ ਵਾਲੀ ਕੋਈ ਗੱਲ ਨਹੀਂ ਸੀ। ਕੋਈ ਬੰਦਾ ਡਰਿੰਕ ਕਰਕੇ ਡਰਾਈਵ ਕਰ ਰਿਹਾ, ਹੱਥ 'ਚ ਉਹਨੇ ਬੀਅਰ ਜਾਂ ਅਲਕੋਹਲ ਫੜੀ ਸੀ, that is not something to be proud of, ਠੀਕ ਹੈ, ਤੇ ਨਾ ਹੀ ਤੁਹਾਨੂੰ ਪ੍ਰਾਊਡ ਆਫ ਹੋਣਾ ਚਾਹੀਦਾ ਆ। ਉਹ ਵੀਡੀਓ ਵਾਇਰਲ ਇੰਨੀ ਹੋਈ ਸੀ ਨਾ ਕਿ ਗੋਰੇ ਵੀ ਥੱਲੇ ਗਾਲਾਂ ਕੱਢ ਰਹੇ ਸੀ ਕਿ ਦੇਖੋ ਇੰਟਰਨੈਸ਼ਨਲ ਸਟੂਡੈਂਟ ਦੇ ਕੰਮ। ਉਹਨਾਂ ਨੂੰ ਤਾਂ ਮੌਕਾ ਚਾਹੀਦਾ ਯਾਰ ਇਹ ਚੀਜ਼ਾਂ ਤੇ ਬੋਲਣ, ਉਹਨੂੰ ਕਰਨ ਦੇ ਲਈ ਤੁਹਾਨੂੰ ਕ੍ਰਿਟੀਸਾਈਜ਼, ਤਾਂ ਆਪਾਂ ਉਹਨਾਂ ਨੂੰ ਮੌਕਾ ਵੀ ਕਿਉਂ ਦੇਣਾ, right? Stay out of these shit things. ਆਪਣੇ ਉੱਤੇ ਫੋਕਸ ਕਰੋ, ਆਪਣੇ ਆਪ ਨੂੰ ਕਾਮਯਾਬ ਕਰੋ। ਤੁਹਾਡੇ ਮਾਪਿਆਂ ਨੂੰ ਤੁਹਾਡੀ ਲੋੜ ਆ। ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਨਾ ਖਰਾਬ ਕਰ ਦਿਓ, ਪੀ ਕੇ ਗੱਡੀ ਨਾ ਚਲਾਓ, ਠੀਕ ਹੈ। ਬਹੁਤ ਸਿੰਪਲ ਜਿਹੀ ਗੱਲ ਆ, that's it. ਇਹੀ ਕਹਿਣਾ ਚਾਹੁੰਦਾ ਸੀ ਮੈਂ, ਕੋਈ ਜ਼ਿਆਦਾ ਵੱਡੀ ਕੋਈ ਲੈਕਚਰ ਨਹੀਂ ਮੈਂ ਦਿੱਤੀ। I think ਤੁਹਾਨੂੰ ਸਾਰੀ ਗੱਲ ਸਮਝ ਲੱਗ ਗਈ ਹੋਣੀ। ਡਰਾਈਵਿੰਗ ਅੰਡਰ ਇਨਫਲੂਐਂਸ ਮਤਲਬ ਸ਼ਰਾਬ ਜਾਂ ਅਲਕੋਹਲ ਪੀ ਕੇ, ਬੀਅਰ ਪੀ ਕੇ ਗੱਡੀ ਚਲਾਉਂਗੇ, ਉਹਦੇ ਬਹੁਤ ਸੀਰੀਅਸ ਕਨਸੀਕੁਐਂਸਿਸ ਨੇ ਕੈਨੇਡਾ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ। ਆਪਣੀ ਜ਼ਿੰਦਗੀ ਨਾ ਖਰਾਬ ਕਰਿਓ। ਵੀਡੀਓ ਵਧੀਆ ਲੱਗੀ ਹੈ, ਅੱਗੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨਾਲ, ਠੀਕ ਹੈ। ਤੁਹਾਡੇ ਬੱਚੇ ਰਹਿੰਦੇ ਕੈਨੇਡਾ, ਉਹਨਾਂ ਨਾਲ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਉਦੋਂ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਨੌਲੇਜ ਵਾਲੀਆਂ ਤੇ ਵਧੀਆ ਵਧੀਆ ਘੈਂਟ ਵੀਡੀਓਜ਼ ਮਿਲਦੀਆਂ ਰਹਿਣਗੀਆਂ।